ਪੰਤਾਲੀ ਸੌ ਸਾਲ ਪਹਿਲਾਂ ਇਜਿਪਸ਼ੀਅਨ ਫੈਰੋ ਖੁਫੂ ਨੇ ਗਿੱਜਾ ਦਾ ਸਭ ਤੋਂ ਵੱਡਾ pyramid ਬਣਵਾਇਆ। ਓਰਾਇਨ ਬੈਲਟ ਕੋਆਰਡੀਨੇਸ਼ਨ ਥਿਉਰੀ ਦੇ ਹਿਸਾਬ ਨਾਲ ਗਿੱਜਾ ਦੇ ਸਭ ਤੋਂ ਵਿਸ਼ਾਲ ਤਿੰਨ pyramid ਖੌਫਰੇ, ਖੁਫੂ ਤੇ ਮਿਨਕੌਰੇ, ਇਹ ਤਿੰਨੋਂ ਓਰਾਇਨ ਬੈਲਟ ਦੇ ਤਿੰਨ ਤਾਰਿਆਂ ਅਲਨੀਤਕ, ਅਲਨੀਲਮ ਤੇ ਮਿੰਤਾਕਾ ਨਾਲ ਪੂਰੀ ਤਰ੍ਹਾਂ ਦੇ ਨਾਲ ਅਲਾਈਨਡ ਨੇ। ਵੈਸੇ ਤਾਂ ਸਿਤਾਰਿਆਂ ਨਾਲ ਅਲਾਈਨ ਕਰਕੇ ਕੋਈ ਵੀ ਚੀਜ਼ ਧਰਤੀ ਤੇ ਬਣਾ ਦੇਣਾ ਕੋਈ ਵੱਡੀ ਚੀਜ਼ ਨਹੀਂ ਆ, ਪਰ ਜਿਸ ਸਮੇਂ ਪੂਰੀ ਦੁਨੀਆ 'ਚ ਕੰਪਾਸ ਦੀ ਖੋਜ ਤੱਕ ਨਹੀਂ ਸੀ ਹੋਈ, ਲੋਕਾਂ ਨੂੰ ਦਿਸ਼ਾਵਾਂ ਦਾ ਗਿਆਨ ਤੱਕ ਨਹੀਂ ਸੀ, ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਪੂਰਬ ਕਿੱਥੇ ਆ, ਪੱਛਮ ਕਿੱਥੇ ਆ, ਤਾਂ ਉਸ ਸਮੇਂ ਬਣਾਏ ਇਹਨਾਂ pyramid ਦੇ ਚਾਰੋਂ ਸਾਈਡਸ ਦਿਸ਼ਾਵਾਂ ਨੂੰ ਐਗਜ਼ੈਕਟਲੀ ਫੋਲੋ ਕਰਦੇ ਨੇ ਤੇ ਡਾਇਰੈਕਸ਼ਨ ਦੇ ਨਾਲ ਅਲਾਈਨਮੈਂਟ 'ਚ ਇਹਨਾਂ ਦਾ ਜਰਾ ਜਿੰਨਾ ਵੀ ਫਰਕ ਨਹੀਂ ਆ। ਇਹੀ ਨਹੀਂ, ਗਿੱਜਾ ਦੇ ਹਰ ਇੱਕ pyramid ਨੂੰ ਬਣਾਉਣ ਦੇ ਲਈ ਤੇਈ ਲੱਖ ਪੱਥਰ ਲਗਾਏ ਗਏ ਨੇ ਤੇ ਹਰੇਕ ਬਲਾਕ ਦਾ ਵਜ਼ਨ ਦੋ ਤੋਂ ਤਿੰਨ ਟਨ ਦੇ ਵਿਚਕਾਰ, ਜਾਣੀ ਕਿ ਤਿੰਨ ਹਜ਼ਾਰ ਕਿਲੋ ਤੋਂ ਜ਼ਿਆਦਾ ਹੈ। ਇੰਨੇ ਵਿਸ਼ਾਲ ਪੱਥਰਾਂ ਨੂੰ ਅੱਜ ਦੇ ਸਮੇਂ ਵੀ ਚੱਕ ਪਾਉਣਾ ਨਾਮੁਮਕਿਨ ਆ, ਤਾਂ ਪੰਤਾਲੀ ਸੌ ਸਾਲ ਪਹਿਲਾਂ ਇਹਨਾਂ ਲੋਕਾਂ ਦੇ ਦੁਆਰਾ ਇਹ ਪੱਥਰ ਕਿਵੇਂ ਚੱਕੇ ਗਏ ਹੋਣਗੇ? ਇਹੀ ਨਹੀਂ ਕਿ ਬਸ ਪੱਥਰਾਂ ਨੂੰ ਚੱਕਿਆ ਤੇ ਲਗਾ ਦਿੱਤਾ, ਬਲਕਿ ਇਹ ਪੱਥਰ ਬੜੀ ਸਫਾਈ ਦੇ ਨਾਲ ਕੱਟੇ ਵੀ ਗਏ ਨੇ ਤੇ ਨਾਲ ਹੀ ਇਹਨਾਂ ਪੱਥਰਾਂ ਨੂੰ ਸੌਕਟਸ ਦੇ ਥਰੂ ਜੋੜਿਆ ਗਿਆ। ਇਹ ਨਹੀਂ, ਇਹ ਪੱਥਰ ਗਿੱਜਾ ਦੇ ਆਸ-ਪਾਸ ਮਿਲਦੇ ਵੀ ਨਹੀਂ, ਬਲਕਿ ਇਹਨਾਂ ਪੱਥਰਾਂ ਨੂੰ ਇੱਥੋਂ ਅੱਠ ਸੌ ਕਿਲੋਮੀਟਰ ਦੂਰ ਅਸਵਾਨ ਤੋਂ ਲਿਆਂਦਾ ਗਿਆ ਸੀ, ਉਹ ਵੀ ਇੱਥੇ। ਤੇ ਇਹ ਕੋਈ ਇੱਕ ਜਾਂ ਦੋ ਪੱਥਰ ਨਹੀਂ ਆ, ਬਲਕਿ ਪਰ pyramid ਤੇਈ ਲੱਖ ਬਲੌਕਸ ਨੇ। ਜੇਕਰ ਇਹ ਸਭ ਚੀਜ਼ਾਂ ਦੇਖਣ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਇਹ ਕੋਈ ਵੱਡੀ ਚੀਜ਼ ਨਹੀਂ ਆ ਤੇ ਇਹਨਾਂ ਚੀਜ਼ਾਂ ਦੀ ਨੌਲੇਜ ਇਜਿਪਸ਼ੀਅਨਸ ਨੂੰ ਹੋ ਸਕਦੀ ਆ, ਤਾਂ ਫਿਰ ਇਹ ਨੰਬਰਸ ਨੂੰ ਦੇਖੋ। ਪਹਿਲਾ ਨੰਬਰ ਆ ਸਪੀਡ ਆਫ ਲਾਈਟ ਦਾ ਤੇ ਦੂਜਾ ਨੰਬਰ ਆ ਗਿੱਜਾ ਦੇ pyramid ਦੇ ਕੋਆਰਡੀਨੇਟਸ ਦਾ। ਹੁਣ ਇਹਨਾਂ ਸਿਮਿਲੈਰਿਟੀਜ਼ ਨੂੰ ਦੇਖਣ ਤੋਂ ਬਾਅਦ ਕੋਈ ਵੀ ਕਹਿ ਸਕਦਾ ਕਿ ਇਜਿਪਸ਼ੀਅਨਸ ਬਹੁਤ ਜ਼ਿਆਦਾ ਐਡਵਾਂਸ ਸਿਵਲਾਈਜੇਸ਼ਨ ਸੀ ਤੇ ਸ਼ਾਇਦ ਇਹ ਸਿਵਲਾਈਜੇਸ਼ਨ ਆਪਦੇ ਸਮੇਂ ਤੋਂ ਕਾਫੀ ਅੱਗੇ ਤੇ ਐਡਵਾਂਸ ਸੀ, ਕਿਉਂਕਿ ਇਹ ਦੇਖਣ ਤੇ ਲੱਗਦਾ ਕਿ ਉਹਨਾਂ ਲੋਕਾਂ ਕੋਲ G P S ਹੋਇਆ ਕਰਦਾ ਸੀ, ਉਹਨਾਂ ਨੂੰ ਕੋਆਰਡੀਨੇਟਸ ਦੀ ਵੀ ਨੌਲੇਜ ਸੀ ਤੇ ਇਸੇ ਲਈ ਹੀ ਉਹਨਾਂ ਨੇ ਲਾਈਟ ਦੀ ਸਪੀਡ ਵਾਲੇ ਕੋਆਰਡੀਨੇਟ ਦੇ ਉੱਤੇ pyramid ਬਣਾਈ। ਜਰਾ ਸੋਚੋ, ਇਹ ਸਭ ਚੀਜ਼ਾਂ ਪੰਤਾਲੀ ਸੌ ਸਾਲ ਪਹਿਲਾਂ ਕੀਤੀਆਂ ਗਈਆਂ ਸੀ। ਇਹ ਨਹੀਂ, pyramid ਦੇ ਬੇਸ ਦਾ ਸਰਕਮਫਰੈਂਸ ਤੇ ਉਸ ਦੀ ਹਾਈਟ ਦਾ ਰੇਸ਼ੋ ਐਗਜ਼ੈਕਟ ਪਾਈ ਦੀ ਵੈਲਿਊ ਦੇ ਬਰਾਬਰ ਆ ਤੇ ਜਦੋਂ ਇਹ ਚੀਜ਼ ਸਾਇੰਟਿਸਟਾਂ ਨੇ ਕੈਲਕੂਲੇਟ ਕੀਤੀ ਸੀ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ ਸੀ। ਇਹ ਸਭ ਚੀਜ਼ਾਂ ਦੇਖ ਕੇ ਕੁਝ ਲੋਕ ਇਜਿਪਸ਼ੀਅਨ ਦਾ ਸੰਬੰਧ ਏਲੀਅਨ ਨਾਲ ਜੋੜਦੇ ਨੇ, ਪਰ ਹੋ ਸਕਦਾ ਉਹ ਖੁਦ ਹੀ ਇੰਨੇ ਜ਼ਿਆਦਾ ਐਡਵਾਂਸ ਹੋਣ। Egypt ਦੇ ਵਿੱਚ ਇੱਕ ਟੈਂਪਲ ਮੌਜੂਦ ਆ ਜਿਸ ਨੂੰ ਟੈਂਪਲ ਆਫ ਫੈਰੋਨ ਸੇਟੀ ਦੇ ਨਾਮ ਨਾਲ ਜਾਣਿਆ ਜਾਂਦਾ, ਜੋ ਕਿ ਐਬਾਡਾਸ ਦੇ ਵਿੱਚ ਮੌਜੂਦ ਆ ਤੇ ਇੱਥੇ ਕੁਝ ਪੁਰਾਣੇ ਸਟੋਨਸ ਮੌਜੂਦ ਨੇ ਤੇ ਇਹਨਾਂ ਸਟੋਨਸ ਚੋਂ ਇੱਕ ਛੋਟਾ ਜਿਹਾ ਨਮੂਨਾ ਜਿਸ ਤੇ ਸਪਸ਼ਟ ਤੌਰ ਦੇ ਉੱਤੇ ਤੁਹਾਨੂੰ ਹੈਲੀਕਾਪਟਰ, ਟੈਂਕ, ਪਣਡੁੱਬੀ, ਇੱਕ ਡਿਸ਼ ਐਂਟੀਨਾ ਵਰਗੀਆਂ ਚੀਜ਼ਾਂ ਤੇ ਫਲਾਈਂਗ ਕਾਰ ਵੀ ਦਿਖਾਈ ਦੇ ਰਹੀ ਹੋਣੀ ਆ। ਤੇ ਇਹ ਕੋਈ ਇੰਟਰਨੈਟ ਤੋਂ ਚੱਕੀ ਹੋਈ ਤਸਵੀਰ ਨਹੀਂ ਆ, ਬਲਕਿ ਇਹ ਐਕਚੁਅਲ ਦੇ ਵਿੱਚ ਐਗਜ਼ਿਸਟ ਕਰਦਾ ਇੱਕ ਸਟੋਨ ਆ ਜਿਸ ਦੇ ਉੱਤੇ ਸਭ ਚੀਜ਼ਾਂ ਘੜੀਆਂ ਗਈਆਂ ਨੇ ਤੇ ਇਹ ਕਾਰਵਿੰਗ ਸੱਚਮੁੱਚ ਦੇ ਵਿੱਚ ਮੌਜੂਦ ਆ। ਇਹ ਤਾਂ ਸਿਰਫ ਇੱਕ ਕਾਰਵਿੰਗ ਆ, ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਜਾਂ ਕਾਰਵਿੰਗਸ ਮੌਜੂਦ ਨੇ ਜੋ ਇਹ ਸਾਬਤ ਕਰਦੀਆਂ ਨੇ ਕਿ ਇਜਿਪਸ਼ੀਅਨਸ ਨੂੰ ਅੱਜ ਦੇ ਸਮੇਂ ਦੀਆਂ ਐਡਵਾਂਸਡ ਚੀਜ਼ਾਂ ਜਿਵੇਂ ਕਾਰ, ਹੈਲੀਕਾਪਟਰ, ਪਣਡੁੱਬੀ ਵਰਗੀਆਂ ਚੀਜ਼ਾਂ ਦੀ ਨੌਲੇਜ ਸੀ ਤੇ ਉਹ ਵੀ ਉਸ ਸਮੇਂ, ਜਾਣੀ ਅੱਜ ਤੋਂ ਪੰਤਾਲੀ ਸੌ ਸਾਲ ਪਹਿਲਾਂ। Egypt ਦੇ ਅਠਾਰ੍ਹਵੇਂ ਰਾਜਵੰਸ਼ ਦਾ ਦਸਵਾਂ ਸ਼ਾਸਕ ਜਿਸ ਦਾ ਨਾਮ ਸੀ ਅਖੀਨਾਥਨ, ਜੋ ਕਿ ਤੇਰਾਂ ਸੌ ਪੰਜਾਹ B C ਦੇ ਦੌਰਾਨ ਰਾਜ ਕਰਿਆ ਕਰਦਾ ਸੀ। ਇਹ ਪਿਛਲੇ ਸਾਰੇ ਸ਼ਾਸਕਾਂ ਤੋਂ ਬਿਲਕੁਲ ਹੀ ਅਲੱਗ ਸੀ।
ਇਸ ਨੇ ਇੱਕ ਅਲੱਗ ਧਰਮ ਦੀ ਸਥਾਪਨਾ ਕੀਤੀ ਜੋ ਸਿਰਫ ਇੱਕ ਹੀ ਭਗਵਾਨ ਨੂੰ ਮੰਨਦਾ ਸੀ, ਜੋ ਕਿ ਸੂਰਜ ਵਰਗੀ ਇੱਕ ਡਿਸਕ ਦੇ ਵਾਂਗ ਦਿਖਾਈ ਦਿੰਦਾ ਸੀ। ਇੱਕ ਅਜਿਹੀ ਡਿਸਕ ਸੀ ਜਿਸ ਦੇ ਵਿੱਚੋਂ ਰੋਸ਼ਨੀ ਨਿਕਲਦੀ ਸੀ ਤੇ ਜੇਕਰ ਤੁਸੀਂ ਅਖੇਨਾਥਨ ਦੇ ਸਿਰ ਨੂੰ ਦੇਖੋ ਤਾਂ ਇਹ ਇਨਸਾਨ ਵਾਂਗ ਤਾਂ ਬਿਲਕੁਲ ਵੀ ਨਹੀਂ ਲੱਗਦਾ। ਤੇ ਜੇਕਰ ਅਥੀਨਾਥਨ ਦੇ ਸਮੇਂ ਦੀ ਪੱਥਰ ਤੇ ਘੜੀ ਹੋਈ ਇਹ ਮੂਰਤੀ ਨੂੰ ਤੁਸੀਂ ਦੇਖੋ ਤਾਂ ਕੋਈ ਬੱਚਾ ਵੀ ਇਹ ਦੇਖ ਕੇ ਕਹਿ ਸਕਦਾ ਕਿ ਇਨਸਾਨ ਤਾਂ ਬਿਲਕੁਲ ਵੀ ਨਹੀਂ ਲੱਗ ਰਹੇ। ਅਥੀਨਾਥਨ ਦੇ ਦੁਆਰਾ ਉੱਥੋਂ ਦੀ ਸੰਸਕ੍ਰਿਤੀ ਤੇ ਧਰਮ ਦੇ ਵਿਚਕਾਰ ਇੰਨੇ ਜ਼ਿਆਦਾ ਬਦਲਾਅ ਕੀਤੇ ਸੀ ਜੋ ਕਿ ਲੋਕਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਆਏ ਤੇ ਉਸਦੇ ਜਾਣ ਤੋਂ ਬਾਅਦ ਆਉਣ ਵਾਲੇ ਸ਼ਾਸਕਾਂ ਨੇ ਉਸ ਦੀਆਂ ਸਾਰੀਆਂ ਚੀਜ਼ਾਂ ਮਿਟਾਉਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ। ਉਸ ਦੀਆਂ ਸਾਰੀਆਂ ਮੂਰਤੀਆਂ ਅਤੇ ਹੋਰ ਸਬੂਤ ਮਿਟਾਏ ਗਏ, ਜਿਵੇਂ ਉਹ ਲੋਕ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੇ ਅਸਮਾਨ ਤੋਂ ਆਉਣ ਵਾਲੇ ਲੋਕਾਂ ਦੇ ਨਾਲ ਸੰਬੰਧ ਬਾਰੇ ਕਿਸੇ ਨੂੰ ਕੁਝ ਵੀ ਪਤਾ ਲੱਗੇ। ਮਤਲਬ ਇਹ ਲੋਕ ਖੁਦ ਦੇ ਐਕਸਟਰਾ ਟੈਰੇਸਟਰੀਅਲ ਸੰਬੰਧ ਨੂੰ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਕਿਉਂ, ਇਸ ਦਾ ਤਾਂ ਕੋਈ ਜਵਾਬ ਹਾਲੇ ਤੱਕ ਨਹੀਂ ਮਿਲ ਰਿਹਾ। ਹੁਣ ਇਹ ਤਾਂ ਕਨਫਰਮ ਆ ਕਿ ਜਾਂ ਤਾਂ ਇਜਿਪਸ਼ੀਅਨਸ ਏਲੀਅਨ ਕੰਟੈਕਟ ਦੇ ਵਿੱਚ ਸੀ ਤੇ ਜਾਂ ਫਿਰ ਖੁਦ ਹੀ ਇੰਨੇ ਜ਼ਿਆਦਾ ਐਡਵਾਂਸਡ ਸੀ। ਪਰ ਤੁਸੀਂ ਕਮੈਂਟ ਕਰਕੇ ਦੱਸੋ ਕਿ ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ ਤੇ ਸਭ ਤੋਂ ਇੰਪੋਰਟੈਂਟ ਚੀਜ਼ ਕਿ ਪਿਰਾਮਿਡਸ ਨੂੰ ਆਖਰਕਾਰ ਬਣਾਇਆ ਕਿਉਂ ਗਿਆ, ਕਿਉਂਕਿ ਇਹ ਇੰਨੇ ਜ਼ਿਆਦਾ ਵਿਸ਼ਾਲ ਨੇ ਕਿ ਇਹਨਾਂ ਨੂੰ ਬਣਾਉਣ ਦੇ ਉੱਪਰ ਜੇਕਰ ਉਸ ਸਮੇਂ ਦੀ ਟੈਕਨੋਲੋਜੀ ਜਿਵੇਂ ਬੈਲ ਗੱਡੀਆਂ ਜਾਂ ਹਾਥੀਆਂ ਦੇ ਨਾਲ ਖਿੱਚ ਕੇ ਵੀ ਇਹਨਾਂ ਨੂੰ ਉੱਥੇ ਬਣਾਇਆ ਗਿਆ ਹੋਊਗਾ ਤਾਂ ਉਸ ਦੇ ਵਿੱਚ ਵੀ ਸਦੀਆਂ ਦਾ ਸਮਾਂ ਲੱਗ ਗਿਆ ਹੋਊ। ਤਾਂ ਅਜਿਹੇ ਅਲੱਗ-ਅਲੱਗ ਪਿਰਾਮਿਡਸ ਉਸ ਸਮੇਂ ਬਣਾਏ ਹੀ ਕਿਉਂ ਗਏ? ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।